ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਹੋ ਗਈ ਡਿਲੀਵਰੀ ਆਪਣੀ ਚਾਰ ਨੰਬਰ ਬੈਡ ਦੀ, ਜੋ ਲਾਲਾ ਲਾਜਪਤ ਰਾਏ ਯੂਨੀਵਰਸਿਟੀ ਚਾਰ ਨੰਬਰ ਬੁੱਲ ਦੀ ਬੇਟੀ ਹੈ ਇਹ ਵੱਡੀ ਗਾਂ, ਤੇ ਇੱਕ ਸੌ ਸਤੱਤਰ ਦੀ ਫੀਮੇਲ ਆਈ ਹੈ। ਦੂਜੇ ਸੂਏ ਸੂਈ ਹੈ ਬਈ। ਪਿਛਲੇ ਸੂਏ ਵੀ ਇੱਕ ਸੌ ਸਤੱਤਰ ਦੀ ਫੀਮੇਲ ਸੀ, ਪਰ ਇਸ ਵਾਰ ਫੀਮੇਲ ਥੋੜੀ ਉੱਚੀ ਲੰਬੀ ਜ਼ਿਆਦਾ ਆਈ ਹੈ ਦੂਜੇ ਸੂਏ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਉੱਚੀ ਲੰਬੀ ਬਹੁਤ ਹੈ ਇਹ। ਤੇ ਦੁੱਧ ਦੱਧ ਪਿਆ ਤਾਂ ਜੇਰ ਜੂਰ ਪੈ ਗਈ। ਅੱਜ ਸਵੇਰੇ ਛੇ ਵਜੇ ਡਿਲੀਵਰੀ ਹੋ ਗਈ ਸੀ ਇਹਦੀ, ਛੇ ਕੁ ਵਜੇ, ਤੇ ਆਪਾਂ ਸਾਢੇ ਕੁ ਨੌ ਵੀਡੀਓ ਬਣਾ ਰਹੇ ਹਾਂ ਸਵੇਰੇ। ਤੇ ਬਹੁਤ ਵਧੀਆ ਫੀਮੇਲ ਆਈ ਹੈ ਜੀ। ਤੇ ਦੱਸਿਓ ਭਰਾ ਕਿੱਦਾਂ ਦੀ ਲੱਗੀ। ਤੇ ਗਾਂ ਵੀ ਆਪਣੀ ਬਹੁਤ ਸੋਹਣੀ ਹੈ ਬਾਈ, ਜ਼ਬਰਦਸਤ ਹੈ। ਆ ਦੇਖ ਸਕਦੇ ਹੋ ਤੁਸੀਂ, ਲਾਲਾ ਲਾਜਪਤ ਰਾਏ ਯੂਨੀਵਰਸਿਟੀ ਚਾਰ ਨੰਬਰ ਬੁੱਲ ਦੀ ਬੇਟੀ ਇਹ, ਨੋਟ ਫੋਰ ਸੇਲ ਹੈ ਬਾਈ। ਤੇ ਚਲੋ ਇੰਨਾ ਕੁਛ ਨਿਕਲਿਆ, ਥੋੜਾ ਕੰਬ ਤਾਂ ਰਹੀਆਂ ਨੇ, ਹੁਣ ਠੰਡ ਵੀ ਹੈ, ਹੌਲੀ ਹੌਲੀ ਆਪੇ ਸੈਟਿੰਗ ਆ ਜੂਗੀ। ਧੁੱਪ ਲੱਗੂਗੀ ਨਾ, ਧੁੱਪ ਨਾਲ ਆਪਣਾ ਆਪੇ ਠੀਕ ਹੋ ਜੂਗੀ ਇਹ।
ਕੰਬਣ ਲੱਗ ਰਹੀ ਹੈ।
ਦੋਨੇ ਕੰਬਣ ਲੱਗ ਰਹੀਆਂ ਨੇ, ਤੇ ਇਹ ਧੁੱਪ ਲੱਗਣ ਲੱਗ ਗਈ ਨਾ, ਹੁਣ ਸਹੀ ਹੋ ਜਾਣਗੀਆਂ, ਕੋਈ ਚੱਕਰ ਨਹੀਂ। ਉਹ ਥੋੜਾ ਉਧਰ ਗਿੱਲੇ 'ਚ ਬੈਠੀਆਂ, ਇੱਧਰ ਨੂੰ ਕਰ ਦਾਂਗੇ ਆਪਾਂ ਇਹਨਾਂ ਨੂੰ। ਤੇ ਬਹੁਤ ਜ਼ਬਰਦਸਤ। ਹਾਂ, ਐਚ ਇੱਕ ਸੌ ਸਤੱਤਰ ਦੀ ਹੈ ਬਈ ਇਹ ਫੀਮੇਲ, ਐਚ ਇੱਕ ਸੌ ਸਤੱਤਰ। ਪਿਛਲੀ ਵਾਰ ਵੀ ਐਚ ਇੱਕ ਸੌ ਸਤੱਤਰ ਦੀ ਫੀਮੇਲ ਆਈ ਸੀ, ਇਸ ਵਾਰ ਵੀ ਫੀਮੇਲ ਆਈ ਹੈ। ਤੇ ਗਾਂ ਨੇ ਦੁੱਧ ਬਹੁਤ ਲੰਬਾ ਦਿੱਤਾ ਸੀ ਬਈ। ਇਹ ਗੱਭਣ ਵੀ ਸੱਤ ਕੁ ਮਹੀਨਿਆਂ ਤੋਂ ਜਾ ਕੇ ਹੋਈ ਸੀ, ਤੇ ਉਸ ਤੋਂ ਬਾਅਦ ਇਸ ਨੇ ਦੁੱਧ ਆਪਾਂ ਦੋ ਮਹੀਨੇ ਪਹਿਲਾਂ ਛੱਡੀ ਹੈ, ਤੇ ਬਹੁਤ ਲੰਬਾ ਦੁੱਧ ਦਿੱਤਾ ਗਾਂ ਨੇ। ਦੁੱਧ ਦਿੱਤਾ ਸੀ ਪਹਿਲੇ ਸੂਏ ਬਾਰਾਂ ਕੇ ਜੀ, ਤੇ ਇਸ ਵਾਰ ਦੇਖਦੇ ਹਾਂ ਕਿੰਨਾ ਦੁੱਧ ਦਿੰਦੀ ਹੈ ਇਹ। ਤੇ ਗਾਂ ਬਹੁਤ ਚੰਗੀ ਹਾਈਟ ਲੈਂਥ ਦੀ, ਮਾਂ ਵੀ ਚੰਗੀ ਸੀ ਇਹਦੀ, ਦਸ ਬਾਰਾਂ ਬਾਰਾਂ ਕਿਲੋ ਦੁੱਧ ਵਾਲੀ ਸੀ ਇਹਦੀ ਮਾਂ, ਜਿਹੜੀ ਆ ਵੱਡੀ ਗਾਂ ਦੀ ਮਾਂ ਸੀ। ਤੇ ਇਸ ਨੇ ਵੀ ਪਹਿਲੇ ਸੂਏ ਬਾਰਾਂ ਦੇਤਾ, ਇਸ ਵਾਰ ਦੂਜੇ ਸੂਏ ਦਿੱਤੀ ਹੈ, ਦੂਜੇ ਸੂਏ ਮਤਲਬ ਬੱਚੇ ਨੂੰ ਜਨਮ ਦਿੱਤਾ ਹੈ। ਤੇ ਦੱਸਿਓ ਬਾਈ ਕਿੱਦਾਂ ਦੀ ਲੱਗੀ। ਧੰਨਵਾਦ ਸਾਰੇ ਭਰਾਵਾਂ ਦਾ।